ਨਹੀਂ ਨਹੀਂ, ਆਪਾਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਆਪਾਂ ਚੱਲੇ ਹਾਂ ਜੀ ਚੰਡੀਗੜ੍ਹ ਨੂੰ ਤੇ
ਚੰਡੀਗੜ੍ਹ ਨੂੰ ਕੋਈ ਜ਼ਰੂਰੀ ਕੰਮ ਹੈ ਸਾਨੂੰ।
ਹਾਂਜੀ ਹਾਂ, ਆ ਲਓ ਜੀ, ਬਾਜ ਨੂੰ ਮਿਲੋ, ਆਜੋ ਜੀ।
ਦਾਦੀ ਨੂੰ।
ਪਹਿਲਾਂ ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ।
ਕਾਕਾ ਜੀ, ਅਗਲੇ ਬਲੌਗ ਵਿੱਚ ਮਿਲਦੇ ਗਏ। ਦਾਦੀ ਨਹੀਂ ਆਈ ਅੱਜ ਕੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ ਸਾਰਿਆਂ ਤੇ।
ਤੇ ਆ ਲਓ ਜੀ।
ਤੇ ਸਵੇਰ ਦਾ ਟਾਈਮ ਆ ਜੀ, ਆਪਾਂ ਚੱਲੇ ਚੰਡੀਗੜ੍ਹ, ਇੱਕ ਕੰਮ ਹੈ ਇੱਕ ਅੱਧਾ ਆਪਾਂ ਨੂੰ ਉਹ ਨਿਬੇੜਨਾ, ਇੱਕ ਰਿਸ਼ਤੇਦਾਰੀ ਜਾ ਕੇ ਆਉਣਾ। ਤੇ ਕੰਮ ਕਾਰ ਨਿਬੇੜ ਲਏ ਜੀ ਸਾਰੇ, ਦੁਬਾਰਾ ਮੁੜ ਕੇ ਆਉਣਾ ਉਹੀ ਸਾਢੇ ਤਿੰਨ ਵਜੇ ਨੂੰ, ਚਾਰ ਵਜੇ ਨੂੰ ਆ ਕੇ ਫੇਰ ਡੰਗਰ ਵੱਛਾ ਦੇਖਣਾ, ਦੁੱਧ ਦੱਧ ਚੋਣਾ, ਮੈਸਾਂ ਚੋਣੀਆਂ, ਸਾਰੇ ਕੰਮ ਦੇਖਣੇ ਆ ਕੇ ਫੇਰ। ਬਾਕੀ ਦੇਖਦੇ ਹਾਂ ਜੀ ਅੱਜ, ਬਾਕੀ ਦੱਸ ਦਿੰਦੇ, ਲਖਵਿੰਦਰ ਦੱਸ ਦਿੰਦੇ ਆ। ਮੈਂ ਡਰਾਈਵ ਕਰ ਰਿਹਾ, ਰੋਡ ਤੇ ਟ੍ਰੈਫਿਕ ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦਾ ਆਪਣਾ ਆਪਾਂ ਚੱਲੇ ਆ ਤੇ ਟ੍ਰੈਫਿਕ ਬਹੁਤ ਹੋਈ ਹੋਈ ਹੈ, ਜਾਮ ਲੱਗਿਆ ਹੋਇਆ, ਦੇਖੋ ਬਹੁਤ ਜ਼ਿਆਦਾ ਜਾਮ।
ਆਹ ਗੱਡੀਆਂ ਵਾਲੇ ਕਿੱਥੇ ਫਸ ਰਹੇ ਉੱਧਰ ਆ ਕੇ। ਬਹੁਤ ਜ਼ਿਆਦਾ ਬੁਰਾ ਹਾਲ ਹੈ।
ਗਾਇਸ, ਆ ਦੇਖੋ ਚਿਮਨੀਆਂ ਦਾਦੀ, ਆ ਦੇਖੋ ਚਿਮਨੀਆਂ।
ਕਿਆ ਜਾਂਦੀਆਂ?
ਚਿਮਨੀਆਂ।
ਚਿਮਨੀ।
ਗਾਇਸ, ਆ ਦੇਖੋ ਜੀ, ਚਿਮਨੀਆਂ ਜਾਂਦੀਆਂ ਕਹਿੰਦਾ। ਤੇ
ਰਿਕਾਰਡ ਬਣਿਆ ਤਾਂ ਜਿੱਦਣ ਆਹ ਬਿਲਡਿੰਗ ਬਣੀ ਸੀ, ਉਹਦੇ ਰਿਕਾਰਡ ਬਣਿਆ ਤਾਂ ਇੰਜੀਨੀਅਰਾਂ ਨੇ ਜਾਣੀ ਕਿ ਇੱਕ ਦਿਨ ਦੇ ਵਿੱਚ ਵਿੱਚ ਸਾਰੀਆਂ ਬਿਲਡਿੰਗਾਂ ਖੜੀਆਂ ਕੀਤੀਆਂ ਸੀਗੀਆਂ, ਪਿੱਲਰ ਵਗੈਰਾ ਸਾਰੇ ਏਦਾਂ ਹੀ ਮਸ਼ੀਨਾਂ ਦੇ ਨਾਲ ਲਾ ਲਾ ਕੇ ਇੱਕ ਦਿਨ ਦੇ ਵਿੱਚ ਇਹ ਬਿਲਡਿੰਗ ਖੜੀ ਕੀਤੀ ਸੀ।
ਹਾਂ ਹਾਂ
ਇਹ ਰਿਕਾਰਡ ਬਣੇ ਤੇ ਉਰੇ ਉਸ ਦਿਨ ਵਰਲਡ ਰਿਕਾਰਡ ਦੇ ਵਿੱਚ ਨਾਮ ਲਿਖਿਆ ਗਿਆ ਸੀ ਇਹਨਾਂ ਦਾ।
ਬਹੁਤ ਬਿਲਡਿੰਗ ਬਣੀ ਇੱਥੇ ਤਾਂ।
ਵਾਧੂ, ਕਦੇ ਸੋਚਿਆ ਵੀ ਨਹੀਂ ਤਾਂ ਹੈਗਾ, ਔਰ ਹੈਗੀ ਇਹ ਸਾਰੀ ਪੰਜਾਬ ਦੀ ਜਗ੍ਹਾ ਹੈ।
ਹੂੰ ਆਪਾਂ ਆ ਗਏ ਜੀ ਚੰਡੀਗੜ੍ਹ, ਨਿਊ ਚੰਡੀਗੜ੍ਹ ਚ ਬਿਲਡਿੰਗ ਦੇਖ ਅਰ
ਇਹ ਨਵਾਂ ਹੀ ਬਣ ਗਿਆ ਪਤੰਦਰ, ਨਿਊ ਚੰਡੀਗੜ੍ਹ ਨਵਾਂ ਹੀ ਆ ਗਿਆ।
ਹੂੰ ਨਿਊ ਚੰਡੀਗੜ੍ਹ ਬਿਲਡਿੰਗਾਂ ਦੇਖ ਇੱਥੇ ਕਿੰਨੀਆਂ ਸੋਹਣੀਆਂ ਸੋਹਣੀਆਂ।
ਆਹ ਨਿਊ ਚੰਡੀਗੜ੍ਹ ਵਿਖੇ ਆਪ ਜੀ ਦਾ ਸਵਾਗਤ ਹੈ। ਪੰਚਕੂਲਾ ਚੰਡੀਗੜ੍ਹ ਐਸਏਐਸ ਨਗਰ, ਇਕੋ ਸਿਟੀ, ਮੈਡੀ ਸਿਟੀ, ਇਹੀ ਬਹੁਤ ਹੋ ਗਈਆਂ।
ਹਾਂ, ਸਹੀ ਗੱਲ ਹੈ। ਹੂੰ
ਉਹਨਾਂ ਗੈਰ ਕਰ ਦਿਆ।
ਬੱਚੇ ਕਰ ਰਹੇ हैं जी ਇੰਜੋਏ। क्या ਖਾਣਾ ਬਾਜ?
ਕਿਆ ਕਰਨਾ ਦੱਸ ਦੇ।
ਦਾਦਾ ਤੇਰੇ ਟੁਰਟੁਰੇ।
ਦਸ ਰੁਪਏ ਦੇ,
ਟੁਰਟੁਰੇ।
ਦਸ ਰੁਪਏ ਦੇ ਕੁਰਕੁਰੇ।
ਉਹ ਇੱਧਰ, ਉਹ ਗਾਇਸ ਇੱਧਰ ਨੂੰ।
ਏਕਮ ਆਗਮ ਗਾਇਸ, ਇੱਧਰ ਨੂੰ ਦੇਖੀ।
ਹੈਲੋ ਕਾਕੇ ਆ।
ਉਹ ਹੈਲੋ ਗਾਇਸ ਤਾਂ ਕਰਦੇ।
ਗੰਦਾ ਮੁੰਡਾ।
ਉਹ ਗਾਇਸ ਨੂੰ ਚੜਾ ਚੜਾ ਕੇ ਖਾਊਂਗਾ ਮੈਂ, ਚੜਾ ਚੜਾ ਕੇ ਖਾਊਂਗਾ।
ਇਹਦਾ ਤਾਂ ਅੱਗੂ ਦਾ ਤਾਂ ਦੰਦ ਟੁੱਟ ਗਿਆ ਨਾ ਅੱਗੂ।
ਗਾਇਸ ਮੈਂ ਆਪ ਕਹਿਣਾ ਸਾਨੂੰ ਚੜਾ ਲਿਆ।
ਸੋਹਣਾ ਲੱਗਦਾ ਤੇਰਾ ਦੰਦ ਟੁੱਟਿਆ ਹੋਇਆ, ਸੋਹਣਾ ਲੱਗਦਾ,
ਹਾਂ
ਸੋਹਣਾ ਲੱਗਦਾ। ਤੇਰੇ ਸਾਰੇ ਉਹ ਹੋ ਜਾਣੇ, ਸਾਰੇ ਦੰਦ ਟੁੱਟ ਜਾਣੇ।
ਹਾਂ, ਫਿਰ ਸਾਰੇ ਬਾਬੂ ਜਾਣਗੇ।
ਹਾਂ, ਫਿਰ ਸਾਰੇ ਵਾਪਸ ਵੀ ਆ ਜਾਣੇ ਹਨਾ ਏਕਮ?
ਮੇਰੇ ਵੀ ਆ, ਮੇਰੇ ਵੀ ਆ ਜਾਣਾ।
ਹਲ ਤਾਂ ਮਿਲਕ ਟੀਥ ਹੈ।
ਹੋਰ ਕਿਆ।
ਸਾਡਾ ਆਨਾ ਪੱਕੇ ਸੀਮਿੰਟ ਕੇ ਤੇ ਹੀ ਮੱਟੀ।
ਅੱਛਾ ਅੱਛਾ, ਦੁੱਧ ਵਾਲੇ ਤੇ
ਪੱਕੇ ਸੀਮੈਂਟ ਦੇ ਤੇ ਜਾਂਦਾ ਇਹਦੇ ਵਿੱਚ।
ਦੁੱਧ ਵਾਲੇ ਆ ਜਿਹੜੇ ਤੂੰ।
ਚਲੋ ਜੀ, ਆਪਾਂ ਆ ਲਏ ਜੀ ਘਰੇ ਚੰਡੀਗੜ੍ਹ। ਆਪਾਂ ਹੁਣ ਚੱਲੇ ਆ ਘਰ ਨੂੰ ਤੇ ਆਪਣਾ ਹੋ ਗਿਆ ਮੱਝਾਂ ਦਾ ਟਾਈਮ। ਤੇ ਬਾਜ ਨੂੰ ਮਿਲੋ। ਬਾਜ, ਸਤਿ ਸ਼੍ਰੀ ਅਕਾਲ ਕਰ ਦਿਓ।
ਕਾਕਾ ਜੀ, ਮੈਂ ਚੱਲਿਆ ਫੋਨ ਭੰਨਣ, ਮੇਰੇ ਚੋਟ ਆਏ ਵੇ।
ਤੇ ਇੱਧਰ ਮਿਲੋ ਜੀ ਮਨਦੀਪ ਨੂੰ।
ਬਸ ਜੀ, ਆਪਾਂ ਚੱਲੇ ਜੀ ਹੁਣ ਥੋੜੇ ਟਾਈਮ ਤੱਕ ਤਿਆਰੀ ਹੈ ਆਪਣੀ, ਪੰਜ ਸੱਤ ਮਿੰਟ ਤੱਕ ਤੁਰਨ ਲੱਗੇ ਜੀ ਘਰ ਨੂੰ। ਤਿੰਨ ਵਜੇ ਚੱਲੇ, ਜਾ ਕੇ ਫਿਰ ਡੰਗਰ ਵੱਛਾ ਵੀ ਦੇਖਣਾ ਜੀ। ਘੰਟਾ ਲੱਗ ਜਾਣਾ ਉੱਤੇ ਪਹੁੰਚਣ ਨੂੰ, ਚੰਡੀਗੜ੍ਹ ਤੋਂ ਰੋਪੜ ਪੁੱਜਣ ਨੂੰ। ਉਹਦੇ ਕਰਕੇ ਫਿਰ ਮੈਂ ਹੁਣ ਤਾਂ ਤਿਆਰੀ ਹੈ ਜੀ, ਪੰਜ ਮਿੰਟ ਤੱਕ ਤੁਰਨਾ। ਤੁਸੀਂ ਦੱਸੋ ਕਿਆ ਕਰੇ?
ਬਸ ਚੱਲੇ ਆਪਾਂ ਵੀ, ਮੈਂ ਹੀ ਤਾਂ ਲੱਗੀ ਕਹਿਣ।
ਹੂੰ।
ਤੇ ਚਲੋ ਫਿਰ ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਆ ਜਾਓ ਜੀ, ਤੁਹਾਨੂੰ ਅਗਮ ਨੂੰ ਮਿਲਾਵਾਂ ਜੀ ਮੈਂ। ਆ ਜਾ ਅਗਮ। ਹੂੰ ਜਾਣਾ ਮੇਰੇ ਨਾਲ? ਜਾਣਾ? ਹਾਂ, ਦੇਖ ਲੈ ਜੇ ਜਾਣਾ। ਚੱਲ ਵੀ ਚੂਚੜੀ ਜੀ, ਚੱਲ ਜੀ ਮੇਰੇ ਚੂਚੜੀ ਜੀ, ਚੱਲ ਵੀ ਛੁੱਟੀਆਂ ਮੈਂ ਆਉਂਗਾ ਮੇਰੇ ਕੋਲ, ਠੀਕ ਹੈ?
ਨਾ।
ਅੱਜ ਛੁੱਟੀਆਂ ਮੈਂ, ਠੀਕ ਹੈ? ਤੇ ਚਲੋ ਜੀ ਫਿਰ ਆਪਾਂ ਚੱਲ।
ਤੇਰੇ ਪਾਪਾ ਨੇ ਨਹੀਂ ਲੈ ਕੇ ਆਉਣਾ।
ਤੈਨੂੰ ਜ਼ਿਆਦਾ ਪਤਾ ਨਾ ਵੀ ਇਹਦੇ ਪਾਪਾ ਨੇ ਨਹੀਂ ਲੈ ਕੇ ਆਉਣਾ। ਚਲੋ ਜੀ ਆਪਾਂ ਨੀਚੇ ਨੂੰ। ਹਾਂ, ਉਹ ਬਾਹਰ ਨਿਕਲ ਕੇ ਪੁੱਛ ਲੈ, ਮੈਨੂੰ ਨਹੀਂ ਪਤਾ। ਆਪਾਂ ਹੁਣ ਚੱਲੇ ਆਂ ਜੀ ਘਰ ਨੂੰ ਤੇ ਮਨਦੀਪ ਲੱਗੇ ਹੁਣ ਆਉਣ।
ਹਲੇ ਨੀਂਦ ਉਤਰੀ ਨਹੀਂ?
ਨਹੀਂ ਤਾਂ ਉਤਰੀ, ਮੂੰਹ ਧੋ ਕੇ ਆਇਆ ਹੁਣ ਤਾਂ ਮੈਂ।
ਹਾਂ।
ਤੇ ਗੱਡੀ ਨਹੀਂ ਚਲਾਉਣੀ।
ਹਾਂ, ਆਹੋ, ਆ ਵੀ ਹੈ। ਬਾਜ ਦੇ ਬਾਜ ਕੋਲ ਗਿਆ ਏ।
ਬਲੂਨ ਹੈ ਪਾਣੀ ਵਾਲਾ, ਵਾਟਰ ਬਲੂਨ।
ਕੱਪੜੇ ਭਿੱਜ ਜਣੇ ਆ।
ਚਲ ਮੈਂ ਗੱਡੀ ਕੱਢਾਂ।
ਚਲੋ ਜੀ, ਫਿਰ ਚੱਲੀਏ ਜੀ। ਫਿਰ ਹੁਣ ਬਣੇ ਰਹੋ ਤੁਸੀਂ ਹੁਣ ਆਪਣਾ ਬਲੌਗ ਦੇ ਨਾਲ ਜੀ ਆਪਣਾ।
ਆ ਕੇ ਲਿਖਿਆ ਹੋਇਆ
ਕਾਲੇ ਕਾਲੇ ਦਾ ਸੰਧੂ ਬਾਏ ਬਾਏ ਕਾ ਟਰੈਕਟਰ।
ਸੰਧੂ। ਉਹ ਆਹ
ਇਹ ਇਹ ਅਗਮ ਦਾ ਹੈ ਜੀ।
ਲੈਣਾ ਤਾਂ ਨਹੀਂ ਤਾਂ ਤਾਂ ਲੈਣਾ ਤਾਂ ਨਹੀਂ ਹੈਗਾ।
ਉਹ ਤਾਂ ਉੱਪਰ ਹੈ।
ਹਲੇ।